ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, Chardikala Diary Farm ਤੇ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਅੱਜ ਦੀ ਵੀਡੀਓ 'ਚ ਵੀਰ ਜੀ ਤੁਹਾਨੂੰ ਵਿਖਾਉਣੀ ਆ ਆਪਾਂ ਪੰਜ ਝੋਟੀਆਂ, ਚਾਰ ਸੂਈਆਂ ਸਵਾਈਆਂ ਤੇ ਇੱਕ ਗੱਭਣ, ਜਿਨ੍ਹਾਂ ਵਿੱਚ ਨੀਲੀ ਰਾਵੀ ਦੀਆਂ ਜੇ ਤੇ ਨੀਲੀ ਰਾਵੀ ਦੀਆਂ ਮਗਰ ਕੱਟੀਆਂ ਨੇ। ਤੇ ਵੀਰਾਂ ਭਰਾਵਾਂ ਅੱਗੇ ਬੇਨਤੀ ਆ ਸਰ, Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ। ਐਂਡ ਤੱਕ ਵੀਰ ਜੀ ਬਣੇ ਰਹੋ, ਤੁਹਾਨੂੰ ਨੀਲੀ ਰਾਵੀ ਦੀ ਚੰਗੇ ਸਾਫ ਸੁਥਰੇ ਥਣ ਚੱਡੇ ਵਾਲੇ ਦੀਆਂ ਤੇ ਨੀਲੀ ਰਾਵੀ ਦੀਆਂ ਕੱਟੀਆਂ ਮਗਰ ਟੇਢੇ ਕੱਟ ਵਾਲੀਆਂ ਵਿਖਾਵਾਂ। ਤੇ ਵੀਰ ਜੀ ਸਭ ਤੋਂ ਪਹਿਲਾਂ ਐਡਰੈਸ ਨੋਟ ਕਰ ਲਓ। ਨਾਮ ਹੈਗਾ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚੋਗਾਵਾਂ। ਫੋਨ ਨੰਬਰ ਹੈਗਾ ਵੀਰ ਜੀ 9592800635। ਤੇ ਵੀਰ ਜੀ ਪਹਿਲੇ ਨੰਬਰ ਵਾਲੀ ਗੱਲ ਕਰਦੇ ਹਾਂ। ਇਹ ਵੀਰ ਜੀ ਤੀਜਾ ਸੂਆ ਐਰਕਾਂ ਸੂਣੀ ਜੇ, ਪਿਓਰ ਨੀਲੀ ਰਾਵੀ ਦੀ ਮੱਝ ਜੇ। ਤੇ ਇਹ ਵੀਰ ਜੀ ਕੋਈ 8, 7, 10 ਦਿਨਾਂ ਦੀ ਕੱਚੀ ਜੇ, 10 ਕੁ ਦਿਨ ਲੈ ਜੂਗੀ। ਇਹਦਾ ਪਿਛਲੇ ਸੂਏ ਦਾ ਰਿਕਾਰਡ ਹੈਗਾ ਜੇ 13-14 ਕਿਲੋ ਵਾਲਾ। ਥਣ ਚੱਡੇ ਦੀ ਵੀਰ ਜੀ ਖੁੱਲੀ ਚੰਗੀ ਬਣ ਜੂਗੀ ਮੈਂਹ, ਪੂਰਾ ਵਜਨ ਕੱਦ ਜੇ, ਪਿਓਰ ਨੀਲੀ ਰਾਵੀ ਵੇਖੋ। ਤੇ ਇਹਦਾ ਮੁੱਲ ਵੀਰ ਜੀ, ਚਲੋ ਮੈਂਹ ਤਿਆਰ ਹੋ ਜੇ ਭਾਵੇਂ ਲੱਖ ਦੀ ਵੇਚ ਦਈਏ, 13-14 ਕਿਲੋ ਵਾਲੀ ਮੈਂਹ ਆ। ਹੁਣ ਮੁੱਲ ਜਾਇਜ਼ ਹੀ ਕਰਾਂਗੇ ਤੇ ਜਾਇਜ਼ ਦੇ ਦਾਂਗੇ ਵੀਰ ਜੀ। ਮੁੱਲ ਇਹਦਾ 80,000 ਰੁਪਈਆ, 75,000 ਦੀ ਮੈਂਹ ਦੇ ਦਾਂਗੇ, ਹਾਂ ਨਾ ਹੀ। ਫਿਰ ਵੀਰ ਭਰਾ ਸਾਹਮਣੇ ਹੀ ਆ। ਚਲੋ ਦੂਜੇ ਨੰਬਰ ਤੇ ਆ ਗਈ ਜੇ ਵੀਰ ਜੀ ਝੋਟੀ, ਪਹਿਲਾ ਸੂਆ ਸੂਈ, ਮੂੰਹੋਂ ਦੋਂਦੀ। ਝੋਟੀ ਥੱਲੇ ਵੀਰ ਜੀ 10 ਕਿਲੋ ਦੁੱਧ ਤਿਆਰ ਜੇ। ਆ ਵੇਖੋ, ਥੱਲੇ ਦੀ ਬਹੁਤ ਸਾਫ਼ ਹੈ, ਠੰਡੀ ਸੀਲ ਝੋਟੀ ਆ, ਦੋਂਦੀ ਮੂੰਹੋਂ ਵੀਰ ਜੀ, ਤੇ ਮਗਰ ਇਹਦੇ ਕੱਟੀ ਜੇ ਆ। ਤੇ ਇਹਦਾ ਵੀਰ ਜੀ ਮੁੱਲ ਆਪਾਂ ਭਾਵੇਂ 85 ਕਰਾ ਲਓ, 90 ਕਰਾ ਲਓ, ਇਹ 82,000 ਦੀ ਝੋਟੀ ਆਪਾਂ ਹਾਂ ਨਾ ਦੇ ਦਾਂਗੇ ਵੀਰ ਜੀ। ਤੀਜੇ ਨੰਬਰ ਤੇ ਆ ਗਈ ਵੀਰ ਜੀ, ਇਹ ਵੀ ਪਹਿਲਣ ਝੋਟੀ ਸੂਈ ਜੇ। ਤੇ ਇਹ ਵੀਰ ਜੀ ਕੋਈ ਸੂਈ ਜੇ 5 ਤੋਂ 6 ਦਿਨਾਂ ਦੀ। ਤੇ ਝੋਟੀ ਦਾ ਵੀਰ ਜੀ ਬੱਚਾ ਮਰ ਗਿਆ ਤੇ ਝੋਟੀ ਥੱਲੇ ਇਸ ਟਾਈਮ 7 ਤੋਂ 8 ਕਿਲੋ ਬੌਹਲੀ ਗਿਣ ਲਓ, ਦੁੱਧ ਗਿਣ ਲਓ, ਤਿਆਰ ਹੋਊਗਾ। ਵੀਰ ਜੀ ਕਿਤੇ ਗੱਡੀ ਤੇ ਲਿਆਉਂਦਿਆਂ ਨਾ ਰਾਹ 'ਚ ਕਿਤੇ ਪੈਰ ਪੂਰ ਰੱਖਤਾ ਚ ਬੱਚੇ ਦੇ ਉੱਤੇ ਤੇ ਬੱਚਾ ਮਰ ਗਿਆ ਜੇ। ਬਾਕੀ ਵੀਰ ਜੀ ਜਿਨ੍ਹਾਂ ਦੇ ਘਰੋਂ ਲਈ ਆਪਾਂ, ਬੱਚੇ ਦੇ ਨਾਲ ਹੀ ਵੀਡੀਓ ਹੈਗੀ ਹੈ ਝੋਟੀ ਦੀ ਆਪਣੇ ਕੋਲ। ਜੇ ਕੋਈ ਵੀਰ ਫੋਨ ਕਰਕੇ WhatsApp ਤੇ ਸਾਡੇ ਕੋਲ ਪਰਸਨਲ ਵੀਡੀਓ ਮੰਗਾ ਸਕਦਾ ਹੈ। ਸੂਈ ਤਾਜ਼ੀ ਬਿਲਕੁਲ ਵੀਰ ਜੀ, ਝੋਟੀ ਮੈਲਾ ਮਾਰੂਗੀ ਇਹ। ਇਹ ਗੱਲ ਦੀ ਗਰੰਟੀ, ਮੈਲਾ ਮਾਰੂ ਝੋਟੀ ਵਾਲੇ ਜਾ ਕੇ ਵੀਰ ਭਰਾਵਾਂ ਕੋਲ। ਤੇ ਤਾਜ਼ੀ ਸੂਈ ਹੈ, ਉਦਾਂ ਹੀ ਪਤਾ ਲੱਗਣ ਡਿਆ ਤਾਜ਼ੇ ਡੰਗਰ ਸੂਏ ਦਾ। ਆਹ ਵੇਖੋ। ਤੇ ਵੀਰ ਜੀ ਬਾਕੀ ਕਰਮਾਂ ਵਾਲੀ ਹੈ, ਠੰਡੀ ਜੇ, ਮਿਲਦੀ ਉਦਾਂ ਹੀ ਜੇ। ਤੇ ਜੇ ਕੋਈ ਵੀਰ ਭਰਾ ਸਾਂਭੂਗਾ ਝੋਟੀ ਪਹਿਲਣ 10 ਕਿਲੋ ਦਈ ਜਾਊਗੀ ਦੁੱਧ। ਬਾਕੀ ਰਾਜੀ ਰੂਜੀ ਚੰਗੀ ਆ, ਥਣ ਚੱਡਾ ਬਹੁਤ ਸਾਫ਼ ਹੈ। ਵੇਖੋ ਪਹਿਲਣ ਨੇ ਥਣ ਬਹੁਤ ਵਧੀਆ ਬਣਾਇਆ ਵਾ। ਇਹਦਾ ਮੁੱਲ ਵੀਰ ਜੀ ਚਲੋ ਬੱਚਾ ਨਾਲ ਹੁੰਦਾ ਤੇ ਇਹ ਵੀ ਝੋਟੀ 80-85 ਹਜ਼ਾਰ ਦੀ ਸੀ। ਹੁਣ ਚਲੋ 70,000 ਚੋਂ ਮਾਣ ਤਾਣ ਆਪਾਂ ਕਰ ਦਾਂਗੇ। ਬਾਕੀ ਸੀਲ ਠੰਡੀ ਪੂਰੀ ਝੋਟੀ, ਵਜਨ ਕੱਦ ਲੋਡ ਵੀ ਪੂਰਾ ਆ। ਸਕੀਨੀ ਸਿੰਗੀ ਸੁੰਗੀ ਬਿਲਕੁਲ ਬਰੀਕ ਹੈ, ਸਿੰਗ ਸੁੰਗ ਬਿਲਕੁਲ ਸਾਫ਼ ਹੈ। ਵੇਖੋ ਨਿੱਕਾ ਸਿੰਗ ਲੱਗਾ।
ਤੇ ਚੌਥੇ ਨੰਬਰ ਤੇ ਆ ਗਈ ਜੇ ਵੀਰ ਜੀ, ਨੀਲੀ ਰਾਵੀ ਦਾ ਪੱਖ ਰੱਖਦੀ ਆ, ਪਰ ਕਮਾਲ ਦੀ ਗੱਲ ਹੈ ਵੀਰ ਜੀ, ਮਗਰ ਇਹਦੇ ਨੀਲੀ ਰਾਵੀ ਦੀ ਕੱਟੀ ਆ, ਬਿਲਕੁਲ ਟੇਢਾ ਅੱਖ ਤੇ ਬਲੌਰੀ ਅੱਖ ਵੇਖੋ, ਟੇਢਾ ਕੱਟ ਤੇ ਬਲੌਰੀ ਅੱਖ। ਵੀਰ ਜੀ, ਕੱਟੀ ਜ਼ਰੂਰ ਵੀਰ ਭਰਾ ਸਾਂਭੇ ਕੋਈ। 20 ਦਿਨਾਂ ਦੀ ਕੱਟੀ ਸੂਈ ਜੇ, ਵੇਖੋ ਕਿੱਥੇ ਕੱਦ ਆ ਝੋਟੀ ਕੱਟੀ ਦਾ, ਕਿੱਥੇ ਕੱਦ ਜੇ। ਤੇ ਆਪ ਵੀ ਮੈਂਹ ਸਾਂਭਣ ਵਾਲੀ ਆ, ਥੱਲਿਓਂ ਬਹੁਤ ਹੀ ਖੂਬਸੂਰਤ ਤਿਆਰ ਹੋਈ ਆ। ਵੇਖੋ, ਆ ਵੇਖੋ ਵੀਰ ਜੀ, ਇਹ ਥੱਲੇ ਮੌਕੇ ਤੇ ਹੁਣ ਵੀਰ ਜੀ 10 ਕਿਲੋ ਦੁੱਧ ਤਿਆਰ ਹੋਊਗਾ ਜੇ। ਤੇ ਦੂਜਾ ਸੂਆ ਸੂਈ ਜੇ, ਪੂਰੇ ਵਜਨ ਕੱਦ ਲੋਡ ਵਾਲੀ ਜੇ। ਜੇ ਵੀਰ ਭਰਾ ਸਾਂਭੂਗਾ ਨਾ, ਜਿਨ੍ਹਾਂ ਕੋਲ ਲਿਆਂਦੀ ਆ, ਸਾਂਭ ਉਹਨਾਂ ਵੀਰ ਭਰਾਵਾਂ ਦੇ ਹਿਸਾਬ ਦੀ ਸੀ ਤੇ ਸਾਂਭਣ ਵਾਲੀ ਆ ਮੈਂਹ ਥੋੜ੍ਹੀ ਜਿਹੀ। ਸਰੀਰ ਤੋਂ ਤੁਸੀਂ ਵੇਖਣ ਡਏ ਪਿੰਡੇ ਥੋੜ੍ਹੀ ਫਿੱਕੀ ਆ। ਜੇ ਕੋਈ ਸਾਂਭੂਗਾ ਦੁੱਧ 13-14 ਕਿਲੋ ਕਰ ਜੂਗੀ ਬੜੇ ਅਰਮਾਨ ਨਾਲ। ਤੇ ਆਹ ਇਹਦੀ ਕੱਟੀ ਆ, ਵੀਰ ਭਰਾਵਾਂ ਨੂੰ ਵਿਖਾਤੀ ਆ, ਡਿਟੇਲ ਦੇ ਦਿੱਤੀ ਆ। 20 ਦਿਨਾਂ ਦੀ ਕੱਟੀ ਜੇ ਵੀਰ ਜੀ। ਇਹ 6 ਮਹੀਨਿਆਂ ਨੂੰ ਝੋਟੀ ਤਕੜੀ ਤਿਆਰ ਹੋ ਜੂਗੀ, ਸਾਲ ਨੂੰ ਝੋਟੀ ਨਾਲ ਰਲ ਜੂਗੀ। ਤੇ ਬਾਕੀ ਬਿਲਕੁਲ ਪਤਲੇ ਚਮੜ ਵਾਲੀ ਆ। ਕੱਦ ਵੇਖੋ ਝੋਟੀ ਦਾ, ਥਣ ਵੇਖੋ ਲੱਗਾ, ਵੇਖੋ ਕਿੱਡਾ ਸਾਫ਼ ਹੈ, ਬਿਲਕੁਲ ਸਾਫ਼ ਵੇਖੋ। ਹਾਂ। ਤੇ ਇਹਦਾ ਮੁੱਲ ਵੀਰ ਜੀ, ਚਲੋ ਆਂਹਦੇ ਹੁੰਦੇ ਨਾ, ਮੂਲ ਨੂੰ ਵਿਆਜ ਪਿਆਰਾ। ਤੇ ਮੈਂਹ ਦਾ ਚਲੋ, ਮੈਂਹ ਵੀ ਚੰਗੇ ਰੁਪਈਆਂ ਦੀ ਆ ਤੇ ਕੱਟੀ ਵੀ ਮਗਰ ਚੰਗੇ ਰੁਪਈਆਂ। ਜੇ ਕੋਈ ਵੀਰ ਭਰਾ ਘਰ ਸਾਂਭਣ ਵਾਲਾ, ਜਿਹਨੇ ਕੱਟੀ ਸ਼ੌਕੀਨ ਆ ਸਾਂਭਣੀ ਆ, ਉਹ ਵੀਰ ਭਰਾ ਜ਼ਰੂਰ ਇਹਦੇ ਬਾਰੇ ਮੁੱਲ ਕਰੇ। ਇਹਦਾ ਮੁੱਲ ਕਰਨ ਨੂੰ ਵੀਰ ਜੀ ਭਾਵੇਂ 85,000 ਰੁਪਈਆ ਕਰ ਲਈਏ, 90 ਕਰ ਲਈਏ, ਆਪਾਂ 80,000 ਦੀ ਹਾਂ ਨਾ ਦੇ ਦਾਂਗੇ। ਹਾਂਜੀ, ਕੋਈ ਵੀਰ ਭਰਾ ਫੋਨ ਲਾਵੇ, ਮੌਕੇ ਤੇ ਮਾਣ ਤਾਣ ਕਰਾਂਗੇ। ਤੇ ਪੰਜਵੇਂ ਨੰਬਰ ਤੇ ਆ ਗਈ ਜੇ ਵੀਰ ਜੀ, ਆਹ ਵੇਖੋ ਤਾਜ਼ੀ ਸੂਈ ਜੇ, ਅਜੇ 2 ਦਿਨ ਹੋ ਗਏ ਸੂਈ ਨੂੰ। ਆਹ ਵੇਖੋ ਮੈਲੇ ਨਾਲ ਵਿੱਚ ਲਿਬੜੀ ਹੋ ਜਾਂਦੀ, ਤਾਜ਼ੀ ਸੂਈ ਬਿਲਕੁਲ। ਤੇ ਢਾਲੀ ਉੱਠ ਪੁੱਤ ਵੀ ਵੀਰ ਜੀ ਚੰਗੀ ਤਿਆਰ ਹੋਈ, 8-9 ਕਿਲੋ ਬੌਲਾ ਹੀ ਹੋਊਗਾ ਝੋਟੀ ਥੱਲੇ। ਇਹਦੇ ਮਗਰ ਵੀ ਕੱਟੀ ਜੇ ਵੀਰ ਜੀ, ਇਹਦੇ ਮਗਰ ਵੀ ਕੱਟੀ ਨੀਲੀ ਰਾਵੀ ਦੇ। ਮਹਾਰਾਜ ਨੇ ਕਿਰਪਾ ਕੀਤੀ ਐ, ਐਰਕਾਂ ਨੀਲੀ ਰਾਵੀ ਦੀਆਂ ਹੈ ਵੀ ਕੱਟੀਆਂ ਸਾਰਿਆਂ ਮਗਰ। ਆਹ ਵੇਖੋ, ਇਹ ਵੀ ਨੀਲੀ ਰਾਵੀ ਦੀ ਕੱਟੀ ਜੇ ਤੇ ਇਹ ਵੀ ਜੀ ਦੂਜਾ ਸੂਆ ਸੂਈ ਜੇ ਤੇ ਹੁਣ ਕੋਈ 8 ਤੋਂ 9 ਕਿਲੋ ਬੋਲਾ ਤਿਆਰ ਹੋਊਗਾ ਥੱਲੇ ਇਹਦੇ। ਤੇ ਬਾਕੀ ਥਣ ਚੱਡੇ ਵਾਲੀ ਚੰਗੀ ਪਤਲੇ ਚੰਮ ਵਾਲੀ ਆ। ਦੁੱਧ ਵੀਰ ਜੀ ਇਹ ਵੀ ਕੋਈ 10 ਲੀਟਰ 10 ਤੋਂ ਬਾਹਰ ਹੀ ਭਰੂਗੀ। ਪਿਛਲੇ ਸੂਏ ਦਾ 10-11 ਕਿਲੋ ਦਾ ਰਿਕਾਰਡ ਆ ਇਹਦਾ, 10 ਤੋਂ ਬਾਹਰ ਹੀ ਭਰੂ। ਚੋਣ ਚਵਾ ਬਹੁਤ ਸਾਫ਼ ਹੈ ਵੀਰ ਜੀ, ਬਿਲਕੁਲ ਪਤਲੇ ਚੰਮ ਦੀ ਆ। ਇਹਦਾ ਮੁੱਲ ਵੀਰ ਜੀ ਭਾਵੇਂ 80 ਕਰਾ ਲਓ, 85 ਕਰਾ ਲਓ, ਇਹ 76,000 ਦੀ ਆਪਾਂ ਦੇ ਦਾਂਗੇ। ਹਾਂਜੀ, ਤੇ ਬਾਕੀ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ, ਫੇਰ ਕਰਦੇ ਹਾਂ, ਸਾਡੇ Chardikala Diary Farm ਵਿੱਚ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਤਾਂ ਜੋ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕਿਆ ਕਰੇ। ਤੇ ਬਾਕੀ ਕੋਈ ਵੀਰ ਭਰਾ ਫੋਨ ਕਰੇ ਜ਼ਰੂਰ, ਵੇਖ ਕੇ ਵੀਡੀਓ ਮਾਣ ਤਾਣ ਕਰਾਂਗੇ। ਮਾਲ ਸਾਰਾ ਹੀ ਚੰਗਾ ਸੁਥਰਾ ਆ। ਬਾਕੀ ਚਲੋ, ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ।